ਜਿਵੇਂ ਕਿ ਆਲੂ, ਪਿਆਜ਼, ਗੋਭੀ, ਮਟਰ,
ਆ ਇੱਥੇ ਆ ਇੱਥੇ ਇੱਧਰ ਇੱਕ ਮੈਚਿੰਗ ਹੋ ਗਈ ਯਾਰ। ਵਾਹ, ਮੈਂ ਤਾਂ ਐ ਲੱਗਦਾ ਨਾਲ ਹੀ ਆਇਆ ਹੁੰਦਾ ਓਏ। ਇੱਕ, ਦੋ, ਤਿੰਨ। ਵਾਹ ਜੀ ਵਾਹ, ਹੋ ਗਿਆ ਨਾ ਜਾਦੂ। ਅੰਦਰ ਘਟਨਾ ਗ੍ਰਸਤ ਹੋ ਗਈ ਇੱਕ ਸਾਡੀ ਖੱਖੜੀ। ਕੀ ਕਿੱਟ ਕੈਟ ਖਾਣੇ ਕਿਸੇ ਨੇ ਆ ਜਾਓ, ਪਰ ਇਹ ਕਿੱਟ ਕੈਟ ਨਹੀਂ, ਇਹ ਕ੍ਰਿਕਟ ਹੈ। ਚੱਲਣ ਦੇ ਹੋਰ ਦੋ ਮਿੰਟ ਚੱਲ ਯਾਰ।
Power off.
ਕੋਲੇ ਬੈਠੋ ਯਾਰ ਦੋਨੇ ਜਣੇ। ਵਾਹ, ਤਾਜੀ ਸਬਜ਼ੀ ਖਾਓ। ਗਾਜਰਾਂ ਕਿੱਥੇ ਉਹਦੇ ਕੋਲੇ?
ਰਿਕਾਰਡਿੰਗ ਇਹਦੀ ਕਰਕੇ ਸਬਜ਼ੀ ਤੇਰੇ ਤੋਂ ਲੈ ਗਿਆ।
ਕਿੱਥੋਂ ਲਿਆਂਦਾ ਇਹ? ਕੀ ਕੁਛ ਗੰਦ ਮਾਰਿਆ ਇੱਥੇ?
Welcome to Blue Beats Music.
ਹਰੀਆਂ ਮਿਰਚਾਂ, ਅਦਰਕ ਅਤੇ ਇਸ ਤੋਂ ਇਲਾਵਾ ਹਰ ਪ੍ਰਕਾਰ ਦੀਆਂ ਤਾਜ਼ਾ ਸਬਜ਼ੀਆਂ।
ਵਾਹ ਵੀ ਵਾਹ, ਟਿੰਡੋ ਹੀ ਟਿੰਡੋ। ਲਓ ਜੀ, ਇਧਰੋਂ ਜਿਹੜੀ ਸਬਜ਼ੀ ਕਰੇਟਾਂ 'ਚ ਪਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਸਾਡੇ ਯਾਦਵ ਸਾਹਿਬ ਸੇਵਾ ਨਿਭਾਉਣਗੇ। ਇਹ ਪਿੰਡ ਪਿੰਡ ਜਾ ਕੇ ਜਿਹੜੀ ਸਬਜ਼ੀ sale ਕਰਨਗੇ। ਗਰਮੀ ਦੇ ਵਿੱਚ ਤੁਸੀਂ ਵੇਖ ਲਓ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਰੋਜੀ ਰੋਟੀ ਵਾਸਤੇ। ਕਿਉਂ ਯਾਦਵ ਸਾਹਿਬ, ਗੱਲ ਐਵੇਂ ਹੀ ਹੈ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਜੀ, ਵਧੀਆ।
ਹੋਰ ਠੀਕ ਹੋ? ਚੜ੍ਹਦੀ ਕਲਾ।
ਹਾਂਜੀ, ਓਕੇ ਜਮਾ।
ਤੇ ਇਸ ਤੋਂ ਬਾਅਦ ਕਿਹੜੇ ਕਿਹੜੇ ਪਿੰਡਾਂ ਜਾਓਗੇ ਤੁਸੀਂ?
ਅਤੇ ਤੋਂ ਬਾਅਦ ਆਪਾਂ ਸੈਨਾਗੜਾ, ਸਿੱਖ ਵਾਲਾ ਤੇ ਬਦੋਈ ਖੇੜਾ, ਬਸ ਤਿੰਨ ਪਿੰਡਾਂ 'ਚ ਜਾਣਾ ਜੀ।
ਠੀਕ ਹੈ ਜੀ। ਤੇ ਤੜਕੇ ਕਿੰਨੇ ਵਜੇ ਨਿਕਲ ਜਾਂਦੇ ਘਰੋਂ ਬਈ?
ਤੜਕੇ ਚਾਰ ਵਜੇ ਜੀ।
ਚਾਰ ਵਜੇ।
ਹਾਂਜੀ
ਤੇ ਆਉਂਦੇ ਵੇਚਦੇ ਆਉਣੇ ਹੋ ਤੜਕੇ?
ਹਾਂਜੀ ਹਾਂਜੀ, ਆਉਂਦੇ ਆਪਾਂ ਪਿੰਡ ਕੱਢਦੇ ਆਉਂਦੇ ਆ ਤੇ ਸ਼ਾਮ ਨੂੰ ਪਿੰਡ ਇੱਧਰਲੇ ਕੱਢੀ ਦੇ ਆਪਣੇ।
ਵੇਖ ਲਓ ਬਈ। ਹਾਂਜੀ, ਤੜਕੇ ਵੇਖ ਲਓ ਵੀ ਚਾਰ ਵਜੇ ਜਾਂਦੇ, ਬੋਲੀ ਤੇ ਸਬਜ਼ੀ ਲੈਂਦੇ, ਆਉਂਦੇ ਆਉਂਦੇ ਜਿਵੇਂ ਔਲ ਖਰਾਣਾ ਆ ਗਿਆ, ਕਤੱਪਾ ਆ ਗਿਆ।
ਉਹ ਖਾਣਾ ਆ ਗਿਆ, ਮਾਹੂ ਆ ਗਿਆ, ਹਾਂ ਸਾਰੇ।
ਹਾਂ, ਆਉਂਦੇ ਆਉਂਦੇ ਆਪਦਾ ਰੁਜ਼ਗਾਰ ਵੀ ਨਾਲ ਨਾਲ ਚਲਾਈ ਜਾਂਦੇ। ਬਹੁਤ ਵਧੀਆ ਜੀ। ਫਲੀਆਂ ਫੁਲੀਆਂ ਆ ਗਈਆਂ, ਬਹੁਤ ਵਧੀਆ। ਫਲੀਆਂ ਕੀ ਰੇਟ ਆ ਬਾਈ?
ਸੱਠ ਰੁਪਏ ਕਿੱਲੋ।
ਸੱਠ ਰੁਪਏ ਕਿਲੋ।
ਹਾਂਜੀ।
ਸੱਠ ਰੁਪਏ ਕਿਲੋ ਫਲੀਆਂ ਜੀ। ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾਉਣੇ ਆ। ਅੱਛਾ ਜੀ, ਆਹ ਮਿਰਚਾਂ ਵੀ ਬਹੁਤ ਵਧੀਆ ਕੁਆਲਿਟੀ ਦੀਆਂ, ਜਮਾਂ ਹੀ ਕੌੜੀਆਂ ਨਹੀਂ। ਜੇ ਕਿਸੇ ਨੇ ਤਲ ਕੇ ਖਾਣੀਆਂ ਰੋਟੀ ਨਾਲ, ਸਭ ਤੋਂ ਵਧੀਆ ਚੀਜ਼ ਹੈ ਇਹ। ਥੋੜਾ ਜਿਹਾ ਸਾਈਜ਼ ਛੋਟਾ ਪਰ ਮਿਰਚ ਬਹੁਤ ਘੈਂਟ ਆ ਇਹ। ਆਹ ਖੀਰੇ ਆ ਗਏ ਜੀ। ਇਹ ਖੀਰੇ ਬਈ ਚਾਈਨੀਜ਼ ਆ ਕਿ ਦੂਜੇ ਆ?
ਕਹਿਣਾ ਚਾਹਣਾ ਕੀ
ਚੈਨ ਵਾਲੇ ਖੀਰੇ ਆ ਬਈ ਇਹ। ਇਹ ਮਤਲਬ ਕੌੜੇ ਨਹੀਂ ਹੁੰਦੇ, ਇਹਨੂੰ ਐਂ ਕੱਟੋ ਤੇ ਖਾਓ। ਬਾਕੀ ਭਿੰਡੀਆਂ ਵਧੀਆ ਪਈਆਂ, ਲਸਣ। ਪ੍ਰੇਮ, ਲਸਣ ਕੀ ਰੇਟ ਆ ਯਾਰ? ਇੱਕ ਸੌ ਵੀਹ ਰੁਪਏ ਕਿਲੋ। ਤੇ ਟਮਾਟਰ ਵੀ ਵਧੀਆ ਪਏ ਆ।
ਆਹੋ।
ਲੈ ਵੀ ਆਪਾਂ ਵੀ ਹੁਣ ਆਪਦਾ ਝੋਲਾ ਲਿਆਏ ਤੇ ਭਰਾ ਕੇ ਪ੍ਰੇਮ ਤੋਂ ਲੈ ਜਾਂਗੇ। ਐਵੇਂ ਗੱਲ ਪ੍ਰੇਮ?
ਸਹੀ ਗੱਲ ਆ। ਬਾਕੀ ਕਿੱਟ ਕੈਟ ਖਾਣੇ ਕਿਸੇ ਨੇ ਆ ਜਾਓ, ਪਰ ਇਹ ਕਿੱਟ ਕੈਟ ਨਹੀਂ, ਇਹ ਕ੍ਰਿਕਟ ਹੈ।
ਲੱਕੜੀਆਂ।
ਵਾਹ ਵੀ ਵਾਹ। ਤੇ ਬਾਕੀ ਗਰਮੀ 'ਚ ਸਭ ਤੋਂ ਵਧੀਆ ਖੱਖੜੀ ਹੈ, ਖਾਓ ਤੇ ਨਜ਼ਾਰੇ ਲਓ। ਕਹਣੀ ਜੀ, ਰਾਜਸਥਾਨ ਦੇ ਵਿੱਚ ਜ਼ਿਆਦਾਤਰ ਲੋਕ ਖੱਖੜੀ ਖਰਬੂਜੇ ਖਾਂਦੇ ਆ ਤੇ ਜਾਂ ਆਪਣੇ ਹਾਂ ਵਾਟਰਮੈਲਨ, ਉਹ ਬਹੁਤ ਚੱਲਦਾ।
ਹੂੰ ਬਿਲਕੁਲ ਬਿਲਕੁਲ।
ਤੇ ਇਹ ਚੀਜ਼ ਸਬਜ਼ੀ ਨਾਲ ਖਾਣੀ ਚਾਹੀਦੀ ਹੈ, ਬਹੁਤ ਵਧੀਆ ਸਵਾਦ ਵੀ ਹੁੰਦਾ ਇਹਦਾ ਤੇ ਸਰੀਰ ਵਾਸਤੇ ਬੜੀ ਚੰਗੀ ਹੈ। ਬਾਕੀ ਦੁਰਘਟਨਾਗ੍ਰਸਤ ਹੋ ਗਈ ਇੱਕ ਸਾਡੀ ਖੱਖੜੀ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ। ਅੱਛਾ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਆਪਾਂ ਇੱਕ ਜਾਦੂ। ਤੁਸੀਂ ਵੇਖ ਲਓ, ਯਾਦਵ ਸਾਹਿਬ ਦੀ ਰੇਹੜੀ ਤਿਆਰ ਹੈ, ਸਪੀਕਰ ਵੀ ਤਿਆਰ ਹੈ। ਇੱਕ, ਦੋ, ਤਿੰਨ। ਵਾਹ ਜੀ ਵਾਹ, ਹੋ ਗਿਆ ਨਾ ਜਾਦੂ। ਲਓ ਜੀ, ਗੱਡੀ ਗਈ ਹੈ ਭਰ, ਤੇ ਹੁਣ ਤੁਹਾਨੂੰ ਜਿਹੜਾ ਸਪੀਕਰ ਉਹ ਵੀ ਚਲਾ ਕੇ ਦਿਖਾਉਣੇ ਆ। ਯਾਦਵ ਸਾਹਿਬ ਰੈਡੀ ਹੈ, ਕੰਡਾ ਕੁੰਡਾ ਕਸਿਆ ਗਿਆ। ਤੇ ਅੱਜ ਕਾਫੀ ਦਿਨਾਂ ਬਾਅਦ ਦੂਰੀ ਦੀ ਡਿਊਟੀ ਸੰਭਾਲ ਰਹੇ ਨੇ, ਕਿਉਂਕਿ ਘਰੇ ਕੋਈ ਪ੍ਰੋਬਲਮ ਹੋ ਗਈ ਸੀ, ਤੇ ਰੈਡੀ ਹੈ ਜਮਾਂ। ਚਲੋ ਜੀ, ਚਲਾਓ ਸਪੀਕਰ, ਚੈੱਕ ਕਰ ਗਿਆ ਆਪਾਂ ਸਪੀਕਰ ਆਪਣਾ ਕਿਵੇਂ ਚੱਲਦਾ।
Welcome to Blue Beats Music. S D card mode.
Very good.
ਅਦਰਕ ਅਤੇ ਇਸ ਤੋਂ ਇਲਾਵਾ ਹਰ ਪ੍ਰਕਾਰ ਦੀਆਂ ਤਾਜ਼ਾ ਸਬਜ਼ੀਆਂ ਸਾਡੇ ਕੋਲੋਂ ਤੁਸੀਂ ਵਾਜਬ ਰੇਟਾਂ ਤੇ ਖਰੀਦੋ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਰਿਕਾਰਡਿੰਗ ਇਹਦੀ ਕਰਕੇ ਸਬਜ਼ੀ ਤੇਰੇ ਤੋਂ ਲੈ ਗਿਆ।
ਕਿਸੇ ਟਾਈਮ ਯਾਦਵ ਸਾਹਿਬ ਇਹਦੇ ਪਿੱਛੇ ਬੜੀ ਲੜਾਈ ਹੁੰਦੀ ਸੀ ਨਾ ਸਿਲੰਡਰਾਂ ਪਿੱਛੇ।
ਬਹੁਤ ਲੈਣ ਲੱਗ ਜਾਂਦੇ।
ਉਦੋਂ ਵੀ ਤੜਕੇ ਨਾ ਬਾਈ ਢਾਈ ਤਿੰਨ ਵਜੇ ਸਾਨੂੰ ਜਾਣਾ ਪੈਂਦਾ ਸੀ, ਲੰਬੀ ਸਿਲੰਡਰ ਮਿਲਦੇ ਹੁੰਦੇ ਸੀ ਤੇ ਬਾਹਰ 'ਚ ਇੰਨਾ ਜ਼ਿਆਦਾ ਰਸ਼ ਹੁੰਦਾ ਸੀ, ਗੱਲਾਂ ਹੀ ਛੱਡ ਦੋ, ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਸੀਗੀਆਂ। ਤੇ ਹੁਣ ਤਾਂ ਚਲੋ ਠੀਕ ਹੈ, ਉਦੋਂ ਸਿਲੰਡਰ ਵੀ ਮਿਲਦਾ ਦੋ ਢਾਈ ਸੌ ਦਾ ਹੀ ਹੁੰਦਾ ਸੀ ਨਾ, ਹੁਣ ਤਾਂ ਸਿਲੰਡਰ ਵੀ ਹਜ਼ਾਰ ਦੇ ਨੇੜੇ ਪਹੁੰਚਿਆ ਪਿਆ, ਨੌ ਸੌ ਕੁਛ ਕੇ ਪਤਾ ਨਹੀਂ ਸਾਢੇ ਅੱਠ ਸੌ ਦਾ ਸਮਾਂ ਹੁੰਦਾ। ਪਰ ਉਦੋਂ ਸਾਨੂੰ ਪਤਾ ਵੀ ਅਸੀਂ ਸਿਲੰਡਰ ਕਿਵੇਂ ਲੈ ਕੇ ਆਉਂਦੇ ਰਹੇ ਹਾਂ। ਸਦਿਆਂ ਉੱਠਦੇ, ਫਿਰ ਜਾ ਕੇ ਲਾਈਨਾਂ 'ਚ ਲੱਗਦੇ, ਜਾਂ ਰਾਤ ਵੀ ਹੋ ਜਾਂਦੀ ਕਈ ਜਣਿਆਂ ਨੂੰ, ਬਹੁਤ ਔਖੀ ਵਾਰੀ ਆਉਂਦੀ ਸੀ। ਤੇ ਜੇ ਤੜਕੇ ਅਸੀਂ ਮੰਨ ਲਓ ਵੀ ਢਾਈ ਤਿੰਨ ਵਜੇ ਜਾਂ ਚਾਰ ਵਜੇ ਵੀ ਜਾਂਦੇ ਤਾਂ ਤੜਕੇ ਨੌ ਦਸ ਵਜੇ ਵਾਰੀ ਆਉਂਦੀ ਸੀ। ਸਾਰਾ ਜਿਨ੍ਹਾਂ ਨੇ ਸਮਾਂ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਵੀ ਸਿਲੰਡਰ ਕਿਵੇਂ ਹੁੰਦਾ ਸੀ। ਤੇ ਹੁਣ ਹੁਣ ਸਿਲੰਡਰ ਮਹਿੰਗਾ ਤਾਂ ਜ਼ਰੂਰ ਹੋ ਗਿਆ, ਪਰ ਹੁਣ ਕਮੀ ਕੋਈ ਨਹੀਂ। ਭਾਵੇਂ ਤੁਹਾਡੇ ਕੋਲ ਕਾਪੀ ਦੇ ਸਿਲੰਡਰ ਪੂਰੇ ਆ ਨਹੀਂ ਪੂਰੇ, ਤਾਂ ਵੀ ਤੁਹਾਨੂੰ ਸਿਲੰਡਰ ਹੀ ਸਿਲੰਡਰ ਮਿਲ ਜਾਣਗੇ ਜਿੰਨੇ ਮਰਜ਼ੀ ਲਓ। ਪਹਿਲਾਂ ਤਾਂ ਵਿਆਹ ਦੇ ਕਾਰਡ ਕੂਡ ਦਿਖਾ ਕੇ ਮਸਾਂ ਸਿਲੰਡਰ ਲੈਂਦੇ, ਵਿਆਹ ਵੂਹ ਵਾਸਤੇ ਵੀ ਬਹੁਤ ਔਖਾ ਕੰਮ ਸੀ। ਬਾਕੀ ਆ ਬਾਈ ਹੈ, ਇਹ ਵੀ ਆਪਦੀ ਕਾਰ ਨੂੰ ਬਣਾਈ ਬੈਠਾ ਇੱਕ ਹਿਸਾਬ ਦਾ ਭੂੰਡ ਹੀ ਲੱਦੀ ਫਿਰਦਾ ਪੂਰੇ ਸਮਾਨ ਨਾਲ। ਦੁਕਾਨਾਂ ਤੇ ਜਾ ਜਾ ਕੇ ਵਿਚਾਰਾ ਇਹ ਵੀ ਲੇਜ਼ ਕੁਰਕੁਰੇ ਦੁਕਾਨ ਦੁਕਾਨ ਤੇ ਪਹੁੰਚਾਉਂਦਾ, ਇਹ ਵੀ ਚਾਰ ਰੁਪਏ ਵਿਚਾਰਾ ਬਚਾਉਂਦਾ ਹੀ ਹੋਣਾ। ਇਹ ਵੀ ਮਿਹਨਤ ਆ ਬਈ, ਇਹ ਵੀ ਤੜਕੇ ਟਾਈਮ ਨਾਲ ਨਿਕਲ ਜਾਂਦੇ ਆ। ਜਿਹੜੇ ਆਹ ਹੁੰਦੇ ਆ ਨਾ ਲੇਜ਼ ਲੂਜ਼, ਇਹਨਾਂ ਜ਼ਿਆਦਾ ਕਮਾਈ ਹੈ, ਜਿਹੜੇ ਰੀਜਨਲ ਹੁੰਦੇ ਉਹਨਾਂ 'ਚ ਮਾਰਜਨ ਘੱਟ ਹੁੰਦਾ, ਤਾਂ ਕਰਕੇ ਜ਼ਿਆਦਾ ਵਿਕਦੇ ਆ।
ਆ ਪਤਾ ਨਹੀਂ ਸਟਰਿੰਗ ਓਰੀਜਨਲ ਹੈ ਕਿ ਡੁਪਲੀਕੇਟ ਹੈ। ਵੈਸੇ ਇਹ ਮੇਰੇ ਹਿਸਾਬ ਨਾਲ ਜਿਹੜਾ ਆਉਂਦਾ ਆਪਣਾ ਰੈੱਡ ਬੁੱਲ, ਉਹਦੀ ਊਂ ਕਰੀ ਤਾਂ ਇਹਨਾਂ ਨੇ ਮੈਨੂੰ ਲੱਗਦਾ ਕਾਪੀ ਸਸਤੀ, ਪਰ ਅਲੱਗ ਅਲੱਗ ਆ। ਚਲੋ ਵੈਸੇ ਵਿਕ ਬਹੁਤ ਰਿਹਾ, ਵਿਕਣ ਦਾ ਕਾਰਨ ਆਹੀ ਹੈ ਵੀ ਜਿਹੜਾ ਰੈੱਡ ਬੁੱਲ ਉਹ ਬਹੁਤ ਹੀ ਜ਼ਿਆਦਾ ਮਹਿੰਗਾ ਤੇ ਇਹ ਬਹੁਤ ਜ਼ਿਆਦਾ ਸਸਤਾ ਉਹਦੇ ਮੁਕਾਬਲੇ। ਹੋਰ ਬਾਈ ਕੀ ਹਾਲ ਹੈ? ਕਿਹੜਾ ਪਿੰਡ ਆਪਣਾ?
ਸ਼ਹਿਰ ਮਲੋਟ।
ਕਿੰਨੇ ਪਿੰਡ ਕੱਢਦੇ ਨੇ ਨਾਥਨ ਨੂੰ?
ਚਾਰ।
ਚਾਰ ਪਿੰਡਾਂ 'ਚ। ਚਲੋ ਵਧੀਆ ਯਾਰ, ਰੰਗ ਭੱਗ ਲਾਵੇ ਪਰਮਾਤਮਾ ਤੇਰੀ ਮਿਹਨਤ ਨੂੰ।
ਸਬਜ਼ੀਆਂ ਜਿਵੇਂ ਕਿ ਆਲੂ, ਪਿਆਜ਼, ਗੋਭੀ, ਮਟਰ, ਟਮਾਟਰ,
ਆ ਇੱਥੇ ਆ ਇੱਥੇ। ਚਲੋ ਜੀ ਕਰੋ ਰਵਾਨਗੀ ਹੁਣ,
ਆਮ ਸਰੀ ਸਪੀਕਰ।
ਚੱਲਣ ਦੇ ਹੋਰ ਦੋ ਮਿੰਟ ਚੱਲ ਯਾਰ।
Power off.
ਉਹ ਤੇਰੇ ਤਾਂ ਕੱਪੜਾ ਵੀ ਮਾਰ ਕੇ ਲਿਆਇਆ।
Welcome to Blue Beats Music. S D card mode.
ਹਰੀਆਂ ਮਿਰਚਾਂ, ਅਦਰਕ ਅਤੇ ਇਸ ਤੋਂ ਇਲਾਵਾ ਹਰ ਪ੍ਰਕਾਰ ਦੀਆਂ ਤਾਜ਼ਾ ਸਬਜ਼ੀਆਂ ਸਾਡੇ ਕੋਲੋਂ ਤੁਸੀਂ ਵਾਜਬ ਰੇਟਾਂ ਤੇ ਖਰੀਦੋ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਮਾਰੋ ਸੈਲਫ ਜੀ।
ਭੈਣੋ ਅਤੇ ਭਰਾਵੋ, ਅਸੀਂ ਤੁਹਾਡੇ ਪਿੰਡ ਵਿੱਚ ਹਰ ਪ੍ਰਕਾਰ ਦੀਆਂ ਤਾਜ਼ਾ ਅਤੇ
ਲੈ ਬਈ।
ਲਓ ਜੀ ਆਪਣਾ ਝੋਲਾ ਵੀ ਰੈਡੀ ਹੈ ਸਬਜ਼ੀ ਵਾਲਾ। ਤਾਜ਼ੀ ਸਬਜ਼ੀ ਖਾਓ। ਗਾਜਰਾਂ ਕਿੱਥੇ ਉਹਦੇ ਕੋਲੇ? ਗਾਜਰਾਂ ਕੀ ਜਾਂਦਾ, ਗਾਜਰਾਂ ਕਿੱਥੋਂ ਆ ਗਈਆਂ ਉਹਦੇ ਕੋਲੇ?
ਗਾਜਰਾਂ।
ਰਿਕਾਰਡਿੰਗ ਭਰੀ ਵੀ ਪੁਰਾਣੀ ਹਨਾ, ਠੰਡ ਵਾਲੀ ਭਰੀ ਵੀ ਹੈ। ਇੱਧਰ ਕੀ ਮੈਚਿੰਗ ਹੋ ਗਈ ਯਾਰ, ਵਾਹ। ਮੈਂ ਤਾਂ ਐ ਲੱਗਦਾ ਨਾਲ ਹੀ ਆਇਆ ਹੁੰਦਾ ਓਏ। ਵੇਖ ਤਾਂ ਲੈ ਇੱਧਰ ਮੈਚਿੰਗ ਬੜੀ ਹੋਈ ਤੁਹਾਡੀ। ਕੋਲੇ ਬੈਠੋ ਯਾਰ ਦੋਨੇ ਜਣੇ, ਵਾਹ
ਦੇਖਿਆ,
ਵਾਕਈ ਯਾਰ ਜੋੜੀ ਜਮਾ ਨਾਲ ਹੀ ਲੱਗਦੀ ਆ, ਫ੍ਰੀ ਆ ਜਾਂਦਾ ਤੇਰੇ।
ਇਹ ਆਪਣਾ ਹੀ ਆ।
ਅੱਛਾ ਮੈਚਿੰਗ ਕਰਕੇ ਡਰੈਸ ਪਾਈ ਹੈ, ਵਾਹ ਜੀ ਵਾਹ।
ਹਾਂ,
ਬਾਕੀ ਕਵਰ ਬਹੁਤ ਸੋਹਣਾ, ਕਿੱਥੋਂ ਲਿਆਂਦਾ ਇਹ? ਕੀ ਕੁਛ ਗੰਦ ਮਾਰਿਆ ਇੱਥੇ?
ਵੈਸੇ ਹੀ
ਅੱਛਾ ਮੈਂ ਕਿਹਾ ਡਿਜ਼ਾਈਨ ਹੀ ਇਹਦਾ ਇਹੋ ਜਿਹਾ, ਦੂਰੋਂ ਤਾਂ ਹੀ ਲੱਗਦਾ ਨਾ।
ਜੇ ਪਤਾ ਕੀ ਚੱਕਰ ਸੀਗਾ, ਇਹ ਇਹ ਮੁੰਡਾ ਬੈਠਾ ਸੀ ਕੋਲੇ ਤੇ ਮਾਰਕਰ ਸੀਗਾ ਮੇਰੇ ਕੋਲ, ਜਿਹੜਾ ਕੁਝ ਬੋਲਦਾ ਸੀ, ਜਿਹੜਾ ਕੁਝ ਲਿਖਦਾ ਸੀਗਾ ਮੋਹਣਾ, ਉਹ ਕਹਿੰਦਾ ਮੋਹਣੀ ਦੀ ਗੱਲ ਸੁਣਾਈ ਦਾ ਮੋਹਣਾ ਵੀ ਲਿਖਤਾ ਮੈਂ, ਠੀਕ ਆ।
ਹਾਂ ਹਾਂ ਹਾਂ
ਪਤਾ ਨਹੀਂ ਕੋਈ ਗੱਲ ਦੱਸੀ ਨਹੀਂ ਹੈ, ਡੈਂਪੀ ਤਾਏ ਦਾ ਵੀ ਨਾਮ ਲਿਖਤਾ ਤੇ ਤੇ ਮੇਰਾ ਵੀ ਲਿਖਿਆ ਗਿਆ।
ਹਾਂ ਚਲੋ ਕੋਈ ਗੱਲ ਨਹੀਂ। ਇਹ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਇਸ ਉਮਰ 'ਚ ਹੁੰਦੀਆਂ ਰਹਿੰਦੀਆਂ।
ਹੂੰ ਹਾਂ।